ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂੰ।
ਰਾਮ, ਐਂ ਕੋਈ ਸਰਪੰਚ ਨੂੰ ਕਿਵੇਂ ਕੁੱਟ ਦੂ ਯਾਰ? ਸਰਪੰਚ ਕੋਈ ਮਾੜੀ ਮੋਟੀ ਸ਼ਖਸੀਅਤ ਹੁੰਦੀ ਹੈ ਯਾਰ।
ਗੁਲਾਬ ਸਿੱਧੂ ਨੇ ਕਿਸੇ ਇਕੱਲੇ ਸਰਪੰਚ ਨੂੰ ਥੋੜੀ ਕਿਹਾ, ਉਹਨੇ ਸਾਰੀ ਜਾਤੀਵਾਦ ਨੂੰ ਕਿਹਾ, ਜਿਹੜੇ ਸਰਪੰਚ ਨੇ, ਸਾਰੇ ਸਰਪੰਚ।
ਯਾਰ ਕਹਿੰਦਾ ਪਹਿਲੀ ਗੱਲ ਤਾਂ ਮੇਰੀ ਸੁਣ ਗੱਲ।
ਤੇਰੇ ਪਿੰਡ ਦਾ ਕੀ ਪਤਾ ਹੁਣ ਉਹਨੇ ਕਿਹੜੇ ਪਿੰਡ ਦਾ ਕਿਹਾ।
ਸਰਪੰਚ ਕੋਈ ਮਾੜੀ ਮੋਟੀ ਸ਼ਖਸੀਅਤ ਹੁੰਦੀ ਹੈ ਯਾਰ, ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੁੰਦਾਗਾ। ਇੱਕ ਗੱਲ ਹੋਰ, ਪਿੰਡ ਦੇ ਵਿੱਚੋਂ ਸਰਪੰਚੀ ਦੀ ਚੋਣ ਲੜਨੀ ਤੇ ਜਿੱਤਣਾ ਬਹੁਤ ਔਖੀ ਗੱਲ ਆ ਬਾਈ। ਐਂ ਤੈਨੂੰ ਮੈਂ ਗੱਲ ਦੱਸਦਾ ਡਾਕਟਰ ਹਰਕੇਸ਼ ਸਿੰਘ ਸਿੱਧੂ ਦੀ, ਠੀਕ ਹੈ? ਸਰਪੰਚ ਤੋਂ ਡੀ.ਸੀ ਬਣ ਗਿਆ ਬੰਦਾ ਯਾਰ। ਤੂੰ ਦੇਖ ਸਕਦਾ ਆਹ ਕਿਤਾਬ ਹੈ ਇਹਨਾਂ ਦੀ, ਸਰਪੰਚ ਤੋਂ ਡੀ.ਸੀ ਤੱਕ ਦਾ ਸਫ਼ਰ, ਠੀਕ ਹੈ?
ਹੂੰ।
ਇਹ ਕਿਤਾਬ ਨੂੰ ਜੇ ਕਿਸੇ ਨੇ ਲੈਣਾ ਹੋਵੇ ਤਾਂ ਇਹਦਾ ਲਿੰਕ ਅਸੀਂ ਬਾਇਓ 'ਚ ਪਾ ਦਿਆਂਗੇ। ਹੁਣ ਇਹ ਬੰਦਾ ਡੀ.ਸੀ ਬਣ ਗਿਆ ਯਾਰ, ਕੋਈ ਸਰਪੰਚ ਕੋਈ ਮਾੜੀ ਮੋਟੀ ਸੋਚ ਵਾਲਾ ਬੰਦਾ ਥੋੜ੍ਹਾ ਹੁੰਦਾ ਯਾਰ ਬਾਈ।
ਬਾਈ ਪਹਿਲਾਂ ਵੀ ਤਾਂ ਗਾਣੇ ਆਉਂਦੇ ਨੇ, ਪੈਰਾਂ 'ਚ ਥਾਣੇਦਾਰ ਰੋਲਤਾ ਜਾਂ ਸਰਪੰਚ ਲੈ ਲਾਵੇ ਸਰਪੰਚੀ ਤੇ ਸਰਕਾਰੀ ਪੈਸਾ ਖਾਵਾਂਗੇ, ਉਹ ਵੀ ਤਾਂ ਫਿਰ ਕਰਪਸ਼ਨ ਵਾਲਾ ਗਾਣਾ ਗਾ। ਉਹ ਕਿਉਂ ਸਰਪੰਚ ਲਾ ਕੇ ਹੱਥ ਫੜ ਫੜ ਆਪਦੀ ਘਰ ਵਾਲੀਆਂ ਦਾ ਨੱਚਦੇ ਨੇ? ਪਰ ਐਂਟਰਟੇਨਮੈਂਟ ਲਈ ਬਾਈ ਚੱਲਦਾ, ਸਮਾਜ ਦੇ ਵਿੱਚੋਂ ਚੀਜ਼ਾਂ ਨਿਕਲਦੀਆਂ, ਸਮਾਜ ਦੇ ਵਿੱਚੋਂ ਗਾਣੇ ਨਿਕਲਦੇ, ਸਮਾਜ ਦੇ ਵਿੱਚੋਂ ਫਿਲਮਾਂ ਨਿਕਲਦੀਆਂ ਨੇ, ਉਹਦੇ ਲਈ ਕਿਸੇ ਨੂੰ ਵੀ ਕੁਝ ਵੀ ਕਿਹਾ ਜਾ ਸਕਦਾ।
ਠੀਕ ਹੈ ਉਹ ਯਾਰ ਯਾਰ ਐਂਟਰਟੇਨਮੈਂਟ ਲਈ ਯਾਰ ਮੇਰੀ ਗੱਲ ਹੁਣ, ਕਹਿੰਦਾ ਨਾਲ ਤਾਂ ਤੇਰਾ ਸਾਰਾ ਪਿੰਡ ਕੁੱਟ ਦੂੰਗਾ, ਨਾਲੇ ਤੇਰਾ ਸਰਪੰਚ ਕੁੱਟ ਦੂੰਗਾ।
ਹੁਣ ਉੱਥੇ ਪਿੰਡ ਦਾ ਨਾਮ ਹੀ ਮੈਂਸ਼ਨ ਨਹੀਂ ਹੈਗਾ ਜਦੋਂ।
ਤੇ ਮੇਰੀ ਗੱਲ ਸੁਣ, ਲੋਕ ਪਤਾ ਕੀ ਕਰਦੇ ਨੇ, ਰੀਲਾਂ ਬਣਾ ਬਣਾ ਕੇ ਸਰਪੰਚਾਂ ਨੂੰ ਭੇਜੀ ਜਾਂਦੇ ਨੇ। ਹੁਣ ਤੂੰ ਮੈਨੂੰ ਹੱਲ ਦੱਸ ਦੇ।
ਮੈਂ ਤਾਂ ਕਹਿੰਦਾ ਚੰਗੀ ਗੱਲ ਆ ਯਾਰ, ਮੈਂ ਤਾਂ ਕਹਿੰਦਾ ਮਾਫੀ ਮੰਗੀ ਠੀਕ ਆ, ਉਹ ਵੀ ਨਿਮਾਣਾ ਬੰਦਾ, ਉਹਨੇ ਮਾਫੀ ਮੰਗ ਲਈ, ਗੁੱਡ ਆ। ਮੈਂ ਤਾਂ ਕਹਿੰਦਾ ਵੀ ਸਰਪੰਚ ਇੱਥੋਂ ਵੱਡਾ ਗਰੁੱਪ ਬਣਾ ਲੈਣ, ਆਪਣੇ ਪੇਜ ਬਣਾਉਣ ਇੰਸਟਾਗ੍ਰਾਮ ਫੇਸਬੁੱਕ ਤੇ, ਉੱਤੇ ਵੀਡੀਓ ਪਾਇਆ ਕਰਨ ਵੀ ਅੱਜ ਅਸੀਂ ਪੰਜ ਸਰਪੰਚ ਇਕੱਠੇ ਹੋ ਕੇ ਚੱਲੇ ਹਾਂ ਗ੍ਰਾਂਟਾਂ ਲੈਣ, ਪੰਚਾਇਤ ਸੈਕਟਰੀ ਕੋਲੇ ਜਾਣ, ਡੀ.ਸੀ ਕੋਲੇ ਜਾਣ, ਮੁੱਖ ਮੰਤਰੀ ਕੋਲੇ ਜਾਣ ਵੀ ਸਾਡੇ ਪਿੰਡ ਦਾ ਭਲਾ ਕਰੋ, ਸਾਡੇ ਪਿੰਡ ਦਾ ਵਿਕਾਸ ਕਰੋ, ਸਾਰੀਆਂ ਸੜਕਾਂ ਟੁੱਟੀਆਂ ਪਈਆਂ ਨੇ।
ਜੀ ਹਾਂ ਓਏ, ਮੈਂ ਵੀ ਉਹੀ ਗੱਲ ਕਰਦਾ ਵੀ ਸਰਪੰਚਾਂ ਦੀ ਸ਼ਖਸੀਅਤ ਦੀ ਗੱਲ ਕਰਦਾ, ਇਹਨਾਂ ਨੂੰ ਵੀ ਆਪਦੀ ਆਪਦੀ ਸ਼ਖਸੀਅਤ ਨੂੰ ਸਮਝਣਾ ਚਾਹੀਦਾ ਵੀ ਅਸੀਂ ਐਡੇ ਥੱਲੇ ਵਾਲੇ ਵਰਗ ਦੇ ਲੋਕ ਨਹੀਂ ਹੈਗੇ। ਐਂ ਤਾਂ ਵਿੱਚ ਹੁਣ ਪਿੰਡਾਂ ਦੇ ਸਰਪੰਚ ਬਹੁਤ ਵਧੀਆ ਨੇਗੇ, ਉਹਨਾਂ ਨੇ ਆਪਦੇ ਪਿੰਡ ਤੋਂ ਦੇਖ ਲਾ ਵੀ ਬਹੁਤ ਵਧੀਆ ਲੈਵਲ ਦੇ ਪਿੰਡ ਬਣਾਤੇ ਯਾਰ।
ਤੇ ਹੁਣ ਜਿਹੜੀ ਬਾਈ ਕਿਤਾਬ ਦੱਸ ਰਹੇ ਨੇ ਇਹਦੇ ਬਾਰੇ ਸੁਣੋ। ਇਹ ਨੇ ਡਾਕਟਰ ਹਰਕੇਸ਼ ਸਿੰਘ ਸਿੱਧੂ, ਜਿਹੜੇ ਕਿ ਸਾਬਕਾ ਡੀ.ਸੀ ਨੇ। ਪਹਿਲਾਂ ਉਹ ਸਰਪੰਚ ਹੁੰਦੇ ਸੀਗੇ ਇੱਕ ਪਿੰਡ ਦੇ, ਆਮ ਘਰ ਤੋਂ ਉੱਠ ਕੇ ਇੱਕ ਸਰਪੰਚ ਬਣੇ, ਸਰਪੰਚ ਤੋਂ ਡੀ.ਸੀ ਤੱਕ ਦਾ ਉਹਨਾਂ ਨੇ ਸਫ਼ਰ ਤੈਅ ਕੀਤਾ, ਉਹਦੇ ਵਿੱਚ ਕੀ ਉਹਨਾਂ ਨੂੰ ਪ੍ਰੋਬਲਮਸ ਆਈਆਂ ਉਹ ਇੱਕ ਕਿਤਾਬ ਦੇ ਵਿੱਚ ਲਿਖੀਆਂ ਹੋਈਆਂ। ਸਰਪੰਚੋ ਤੁਸੀਂ ਵੀ ਸਾਡੇ ਭਾਈ ਹੋ, ਜੇ ਤੁਸੀਂ ਸਰਪੰਚ ਤੋਂ ਡੀ.ਸੀ ਤੱਕ ਜਾਂ ਇਦੋਂ ਵੀ ਵੱਡਾ ਮੁੱਖ ਮੰਤਰੀ ਤੱਕ ਦਾ ਜੇ ਸਫ਼ਰ ਤੈਅ ਕਰਨਾ ਤਾਂ ਮੈਨੂੰ ਲੱਗਦਾ ਇਹ ਕਿਤਾਬ ਤੁਹਾਡੇ ਲਈ ਬਹੁਤ ਫਾਇਦੇਮੰਦ ਹੋਊਗੀ। ਜਰੂਰ ਇਹ ਕਿਤਾਬ ਨੂੰ Amazon ਤੋਂ ਆਰਡਰ ਕਰੋ ਤੇ ਇਹਦਾ ਲਿੰਕ ਆ ਜਿਹੜਾ ਉਹ ਮੇਰੀ ਬਾਇਓ ਦੇ ਵਿੱਚ ਹੈਗਾ, ਉੱਥੋਂ ਤੁਸੀਂ ਕੱਢ ਸਕਦੇ ਹੋ।